ਆਰਗੈਨਿਕ ਸਾਬਣ ਦਾ ਕੰਮ ਹੈਗਾ।
ਹਾਂਜੀ।
ਹਰਬਲ ਸਾਬਣ ਦਾ ਕੰਮ ਹੈਗਾ। ਉਹ ਵੀ ਛਾਈਆਂ ਦੀ ਪ੍ਰੋਬਲਮ ਹੋ ਗਈ ਤੇ ਦਾਗ ਧੱਬਿਆਂ ਦੀ ਪ੍ਰੋਬਲਮ ਹੋ ਗਈ, ਖਾਜ ਖੁਰਕ ਦੀ ਪ੍ਰੋਬਲਮ ਹੋ ਗਈ, ਹਨਾ?
ਠੀਕ ਆ ਜੀ।
ਇਹ ਸਾਰੀਆਂ ਪ੍ਰੋਬਲਮਾਂ ਨੂੰ ਇਹ ਸਾਬਣਾਂ ਦੂਰ ਕਰਦੀਆਂ ਨੇ।
ਹਾਂਜੀ।
ਜਿਨ੍ਹਾਂ ਦੇ ਵਾਲ ਝੜਦੇ ਆ, ਛਿੱਕਰੀਕਾਰ ਹੈ, ਵਾਲ ਝੜਨ ਦੀ ਕਿੱਡੀ ਮਰਜ਼ੀ ਸਮੱਸਿਆ ਹੋਵੇ, ਉਹ ਤੇ ਕੰਮ ਕਰਦਾ ਬਾਈ ਇਹ।
ਹਾਂਜੀ। ਠੀਕ ਆ ਜੀ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰੇ ਦੋਸਤਾਂ ਮੇਰਿਆਂ ਨੂੰ। ਆਪਾਂ ਪਹੁੰਚੇ ਜੀ ਪਿੰਡ ਲੌਂਗੋਵਾਲ, ਬਾਈ ਜਗਦੀਪ ਰੰਧਾਵਾ ਕੋਲੇ। ਬਾਈ ਨਾਲ ਕਰਦੇ ਆਂ ਗੱਲਬਾਤ, ਕੀ ਕੀ ਪ੍ਰੋਡਕਟ ਹੁੰਦੇ ਆ ਬਾਈਆਂ ਕੋਲੇ, ਕੀ ਰਿਜ਼ਲਟ ਨੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਠੀਕ ਹੋ ਜੀ?
ਹਾਂਜੀ।
ਠੀਕ ਹੈ ਜੀ। ਆਪਣੇ ਕੋਲੇ ਕੀ ਕੀ ਪ੍ਰੋਡਕਟ ਹੁੰਦੇ ਆ ਬਾਈ?
ਪ੍ਰੋਡਕਟ ਬਾਈ ਆਪਣੇ ਕੋਲ ਆਰਗੈਨਿਕ ਸਾਬਣ ਦਾ ਕੰਮ ਹੈਗਾ।
ਹਾਂਜੀ।
ਹਰਬਲ ਸਾਬਣ ਦਾ ਕੰਮ ਹੈਗਾ, ਕਿਉਂਕਿ ਇਹਦੀ ਬਹੁਤ ਜ਼ਿਆਦਾ ਜ਼ਰੂਰਤ ਆ ਆਉਣ ਵਾਲੇ ਟਾਈਮ ਦੇ ਵਿੱਚ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਆਪਾਂ ਬਾਜ਼ਾਰਾਂ ਦੇ ਵਿੱਚ ਦੇਖ ਰਹੇ ਹਾਂ, ਮਾਰਕੀਟ ਦੇ ਵਿੱਚ ਦੇਖ ਰਹੇ ਹਾਂ, ਮੰਨੋ ਕਿ ਇੰਨੀਆਂ ਕੁ ਗੰਦੀਆਂ ਸਾਬਣਾਂ ਵਿਕ ਰਹੀਆਂ ਨੇਗੀਆਂ, ਜਿਹੜੀਆਂ ਦੇ ਉੱਤੇ ਸਪੈਸ਼ਲ ਲਿਖਿਆ ਵੀ ਹੁੰਦਾ ਵੀ ਇਹ ਸਾਬਣ ਸਰੀਰ ਤੇ ਲਾਉਣ ਦੇ ਯੋਗ ਨਹੀਂ, ਠੀਕ ਹੈ, ਵੀ ਇਹ ਨਹਾਉਣ ਲਈ ਨਹੀਂ, ਸਿਰਫ ਉਹ ਟਾਇਲਟ ਸੋਪ ਹੈ, ਹੱਥ ਸਾਫ਼ ਕਰਨ ਵਾਲੀ ਸਾਬਣ ਹੈ।
ਠੀਕ ਹੈ ਜੀ। ਹਾਂਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਆਪਾਂ ਉਹੀ ਵਾਲਾਂ ਤੇ ਲਾਈ ਜਾਂਦੇ ਆ, ਉਹੀ ਆਪਾਂ ਸਰੀਰ ਤੇ ਲਾਈ ਜਾਂਦੇ ਆ, ਜਿਹਦਾ ਕਿ ਕੋਈ ਵੀ ਰਿਜ਼ਲਟ ਨਹੀਂ ਹੈਗਾ।
ਹਾਂਜੀ।
ਠੀਕ ਹੈ, ਇਹ ਉਹਨਾਂ ਨੂੰ ਚੀਜ਼ਾਂ ਨੂੰ ਧਿਆਨ 'ਚ ਰੱਖਦੇ ਆਪਣੇ ਜਿਹੜੇ ਪ੍ਰੋਡਕਟ ਨੇ ਬਾਈ, ਇਹ ਨੇ ਕਿ ਜਮਾ ਹਰਬਲ, ਜਮਾ ਹੱਥੀਂ ਬਣੇ ਹੋਏ, ਇੱਥੇ ਰੰਧਾਵਾ ਕੰਪਨੀ 'ਚ ਬਣਦੇ ਨੇ, ਹੱਥੀਂ ਬਣਦੇ ਨੇ, ਹੈਂਡਮੇਡ ਸਾਬਣ ਬਣਦੀ ਹੈ, ਜਿਵੇਂ ਕੌਫੀ ਦੀ, ਠੀਕ ਹੈ ਜੀ, ਹਾਂ ਕੌਫੀ ਸੋਪ, ਉਹ ਬੱਕਰੀ ਦੇ ਦੁੱਧ ਦੀ, ਠੀਕ ਹੈ ਜੀ, ਉਹ ਉੱਪਰ ਹਨੀ ਪਿਆ, ਹਨੀ ਦੀ ਸੋਪ, ਠੀਕ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਹਾਂਜੀ। ਕਾਫੀ ਸੋਪ। ਹਾਂਜੀ। ਹਾਂਜੀ। ਗੋਟ ਮਿਲਕ। ਠੀਕ ਹੈ ਜੀ।
ਆਹ ਬੀਟ ਰੂਟ ਆ ਗਈ, ਚੁਕੰਦਰ ਦੀ ਤੇ ਗੁਲਾਬ ਦੇ ਫੁੱਲਾਂ ਦੀ।
ਹਾਂਜੀ। ਠੀਕ ਹੈ ਜੀ।
ਆਹ ਬਾਈ ਸਭ ਤੋਂ ਟੌਪ ਦੀ ਆ ਗਈ ਨਿੰਮ ਦੀ ਸਾਬਣ, ਹਾਂ ਨੀਮ ਸੋਪ, ਜਿਹੜੀ ਖਾਜ ਖੁਰਕ ਫੰਗਸ ਪ੍ਰੋਬਲਮ ਨੂੰ ਦੂਰ ਕਰਦੀ ਹੈ, ਠੀਕ ਹੈ ਬਾਈ।
ਨੀਮ। ਹਾਂਜੀ। ਠੀਕ ਹੈ ਜੀ।
ਉਹ ਉੱਪਰ ਲੈਮਨ ਸੋਪ ਆ ਗਈ ਨਿੰਬੂ ਦੀ, ਇੰਨੀ ਕੁ ਵਧੀਆ ਬਾਈ, ਗੰਦੀ ਡਸਟ ਨੂੰ ਬਿਲਕੁਲ ਹੀ ਨਹੀਂ ਛੱਡਦੀ।
ਠੀਕ ਹੈ ਜੀ। ਨਿੰਬੂ ਵਾਲੀ। ਠੀਕ ਹੈ ਜੀ।
ਜਿੰਨੇ ਵੀ ਫਿਣਸੀਆਂ ਦਾਗ ਧੱਬੇ ਹੋਣਗੇ ਤਾਂ ਇਹ ਸਾਬਣਾਂ ਬਾਈ ਦੂਰ ਕਰਦੀਆਂ ਨੇ।
ਹਾਂਜੀ।
ਆਹ ਪਈ ਆ ਮੁਲਤਾਨੀ ਮਿੱਟੀ ਦੀ, ਠੀਕ ਆ।
ਠੀਕ ਹੈ ਜੀ। ਠੀਕ ਹੈ ਜੀ।
ਥੱਲੇ ਬਾਈ ਨਾਲ ਪਈ ਆ ਇਧਰ ਟਮਾਟਰ ਦੀ ਤੇ ਹਲਦੀ ਦੀ ਸੋਪ, ਠੀਕ ਹੈ, ਐਲੋਵੀਰਾ ਦੀ ਵੀ ਆ।
ਹਾਂਜੀ। ਠੀਕ ਹੈ ਜੀ।
ਕਾਫੀ ਪ੍ਰਕਾਰ ਦੇ ਪ੍ਰੋਡਕਟ ਨੇਗੇ।
ਹਾਂਜੀ।
ਜਿਹੜਾ ਵੀਰ ਇੱਕ ਵਾਰੀ ਇਹਨਾਂ ਨੂੰ ਵਰਤ ਲੂਗਾ, ਉਹ ਬਾਜ਼ਾਰ ਵਾਲੀ ਸਾਬਣ ਕਿਸੇ ਹਿਸਾਬ ਨਾਲ ਲਾਉਂਦਾ ਹੀ ਨਹੀਂ ਹੈਗਾ।
ਹਾਂਜੀ। ਠੀਕ ਹੈ ਜੀ।
ਹਾਂ, ਕਿਉਂ ਬਿਨਾਂ ਕੈਮੀਕਲ ਵਾਲੀਆਂ ਨੇ ਬਾਈ ਇਹ, ਕਿਉਂਕਿ ਇਹਨਾਂ ਦੇ ਵਿੱਚ ਕੋਈ ਵੀ ਰੰਗ ਨਹੀਂ ਪਾਇਆ ਗਿਆ, ਕੋਈ ਵੀ ਜਿਹੜਾ ਕੋਈ ਫਲੇਵਰ ਨਹੀਂ ਪਾਇਆ ਗਿਆ।
ਬਿਨਾਂ ਕੈਮੀਕਲ ਵਾਲੀ। ਹਾਂਜੀ। ਠੀਕ ਹੈ ਜੀ।
ਜਿਹੜੀ ਚੀਜ਼ ਪਾਈ ਗਈ ਆ ਉਹ ਕੁਦਰਤੀ ਪਾਈ ਗਈ ਹੈ, ਨੈਚੁਰਲ ਪਾਈ ਗਈ ਹੈ।
ਨੈਚੁਰਲ ਆ। ਠੀਕ ਹੈ ਜੀ।
ਕੌਫੀ, ਬੀਟਰੂਟ, ਚੁਕੰਦਰ, ਨਿੰਮ, ਬੱਕਰੀ ਦਾ ਦੁੱਧ, ਠੀਕ ਹੈ, ਉਹ ਨਿੰਮ ਦਾ ਤੇਲ ਹੈ, ਨੀਮ ਆਇਲ ਵੀਰੇ, ਜਿਨ੍ਹਾਂ ਦੇ ਵਾਲ ਝੜਦੇ ਆ, ਛਿੱਕਰੀਕਾਰ ਹੈ, ਵਾਲ ਝੜਨ ਦੀ ਕਿੱਡੀ ਮਰਜ਼ੀ ਸਮੱਸਿਆ ਹੋਵੇ, ਉਹ ਤੇ ਕੰਮ ਕਰਦਾ ਬਾਈ ਇਹ, ਠੀਕ ਹੈ।
ਹਾਂਜੀ। ਠੀਕ ਹੈ ਜੀ। ਹਾਂਜੀ। ਨੀਮ ਆਇਲ। ਹਾਂਜੀ। ਠੀਕ ਹੈ ਜੀ।
ਇਹ ਸਾਡੇ ਸੈੱਟ ਬਣਾਏ ਹੋਏ ਨੇ ਬਾਈ, 5 ਸਾਬਣਾਂ ਦਾ ਪੈਕ ਆਉਂਦਾ, 10 ਸਾਬਣਾਂ ਦਾ ਪੈਕ ਆਉਂਦਾ, ਠੀਕ ਹੈ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਇਹਦੀ ਕੋਈ ਜ਼ਿਆਦਾ ਕੀਮਤ ਨਹੀਂ ਆ, ਇਹ ਮਤਲਬ ਕਿ ਕੁਝ ਸਾਬਣਾਂ ਜਿਹੜੀਆਂ 40 ਕੁ ਰੁਪਏ ਦੀ ਰੇਂਜ ਨੇ, ਕੁਝ 50 ਕੁ ਰੁਪਏ ਦੀ ਰੇਂਜ ਨੇ।
ਹਾਂਜੀ। ਠੀਕ ਹੈ ਜੀ।
ਕਿਸੇ ਵੀ ਵੀਰ ਨੇ ਇਹ ਸਾਬਣਾਂ ਮੰਗਾਉਣੀਆਂ ਹੋਣ, ਮੈਂ ਇਹ ਕਹਿੰਦਾ ਵੀ ਕਿਸੇ ਦੇ ਵੀ ਫਿਣਸੀ, ਦਾਗ ਧੱਬੇ ਜਾਂ ਕੋਈ ਪਿੰਪਲਸ ਜਾਂ ਕੋਈ ਮੰਨ ਕੇ ਚਲੋ ਟੈਨਿੰਗ, ਅੱਜ ਕੱਲ ਸੂਰਜ ਦੀ ਰੋਸ਼ਨੀ ਗਰਮੀ ਦੇ ਨਾਲ ਹੋ ਜਾਂਦੀ ਆ, ਡਸਟ ਜੰਮੀ ਆ, ਠੀਕ ਆ, ਡਲ ਸਕਿਨ ਹੋ ਗਈ, ਛਾਈਆਂ ਦੀ ਪ੍ਰੋਬਲਮ ਹੋ ਗਈ ਤੇ ਦਾਗ ਧੱਬਿਆਂ ਦੀ ਪ੍ਰੋਬਲਮ ਹੋ ਗਈ, ਖਾਜ ਖੁਰਕ ਦੀ ਪ੍ਰੋਬਲਮ ਹੋ ਗਈ, ਹਨਾ?
ਹਾਂਜੀ। ਹਾਂਜੀ। ਠੀਕ ਆ ਜੀ। ਠੀਕ ਆ ਜੀ।
ਇਹ ਸਾਰੀਆਂ ਪ੍ਰੋਬਲਮਾਂ ਨੂੰ ਇਹ ਸਾਬਣਾਂ ਦੂਰ ਕਰਦੀਆਂ ਨੇ।
ਹਾਂਜੀ। ਠੀਕ ਆ ਜੀ।
ਠੀਕ ਹੈ, ਜਿਵੇਂ ਬੱਚਿਆਂ ਦੀ ਸਪੈਸ਼ਲ ਸਾਬਣ ਹੈਗੀ, ਉਹ ਬੱਕਰੀ ਦੇ ਦੁੱਧ ਦੀ ਸਾਬਣ।
ਠੀਕ ਆ ਜੀ।
ਠੀਕ ਹੈ, ਜਿਹੜੀ ਆ ਨਿੰਮ ਦੀ ਸਾਬਣ ਹੈ, ਜੇ ਤੁਸੀਂ ਘਰ ਦੇ ਵਿੱਚ ਰੱਖ ਲਓਗੇ, ਤੁਸੀਂ ਬਿਮਾਰ ਹੀ ਨਹੀਂ ਹੁੰਦੇ ਬਾਈ, ਕਿਉਂਕਿ ਗੰਦਗੀ ਨੂੰ ਡੇਲੀ ਆਪਾਂ ਨਹਾਉਂਦੇ ਆ, ਸਾਫ਼ ਕਰਦੀ ਹੈ।
ਹਾਂਜੀ। ਹਾਂਜੀ। ਠੀਕ ਆ ਜੀ।
ਬਹੁਤ ਚੰਗੀਆਂ ਸਾਬਣਾਂ ਨੇ, ਆਰਡਰ ਕਰੋ ਇਸੇ ਦਿੱਤੇ ਹੋਏ ਨੰਬਰ ਤੇ ਤੇ ਤੁਸੀਂ ਆਰਡਰ ਕਰਕੇ ਸਾਬਣ ਮੰਗਾ ਸਕਦੇ।
ਠੀਕ ਆ ਜੀ। ਤੇ ਡਿਲੀਵਰੀ ਵਗੈਰਾ ਦਾ ਹੈਗਾ ਪ੍ਰਬੰਧ ਜੀ?
ਹਾਂ, ਡਿਲੀਵਰੀ ਬਾਈ ਹੈਗਾ, ਬਿਲਕੁਲ ਸੈੱਟ ਬਣਾਏ ਹੁੰਦੇ ਨੇ, 300 ਦਾ ਸੈੱਟ ਹੈ ਪੰਜ ਸਾਬਣਾਂ ਦਾ ਤੇ ਵਿੱਚ ਹੀ ਕੋਰੀਅਰ ਖਰਚਾ ਉਹਦੇ, ਸਾਰਾ ਕੁਝ ਉੱਕਾ ਪੁੱਕਾ ਜੀ।
ਹਾਂਜੀ। ਠੀਕ ਆ ਜੀ। ਸਾਰਾ ਕੁਝ। ਠੀਕ ਆ ਜੀ।
ਹਾਂਜੀ ਹਾਂ, ਕੰਟੈਕਟ ਨੰਬਰ ਹੈਗਾ 62392 05160।
ਕੰਟੈਕਟ ਨੰਬਰ ਆਪਣਾ ਜੀ? ਹਾਂਜੀ। ਠੀਕ ਆ ਜੀ।
ਓਕੇ ਜੀ, ਧੰਨਵਾਦ।
ਸਕਰੀਨ ਤੇ ਕੰਟੈਕਟ ਨੰਬਰ ਚੱਲ ਰਿਹਾ, ਕੋਈ ਵੀ ਪ੍ਰੋਡਕਟ ਤੁਸੀਂ ਬਾਏ ਕਰਨਾ ਹੋਇਆ ਕੰਟੈਕਟ ਕਰਕੇ ਬਾਏ ਕਰ ਸਕਦੇ ਹੋ। ਧੰਨਵਾਦ।